ਤੂੰ ਕਿੱਥੇ ਮਰੀ ਐ? ਤੂੰ ਕਿੱਥੇ? ਮੈਂ ਤੂੰ ਮੈਨੂੰ ਬਚਾ ਕੇ ਇਤਨੀ ਸ਼ਾਂਤੀ। ਜਿਨ੍ਹਾਂ ਦੇ ਬੱਚੇ ਜਿੰਦੇ ਹੁੰਦੇ ਉਹਨਾਂ ਨੂੰ ਹੌਸਲਾ ਰਹਿੰਦਾ, ਮੇਰਾ ਬੱਚਾ ਗਿਆ। ਮੈਂ ਕੀ ਕਰਾਂ?
ਕੁਛ ਵਿਛਾ ਲਓ, ਇੱਥੇ ਬਹਿ ਜਾਓ।
ਮੇਰਾ ਕੀ ਹਾਲ ਹੋ ਗਿਆ?
ਹਾਂ, ਇੱਥੇ ਕੁਛ ਵਿਛਾ ਲਓ।
ਕੀ ਕਰਾਂਗੀ ਬਾਬਾ?
ਇਹ ਕੌਣ ਹੈਗੀ ਹੈ? ਐ ਇਹਦੀ ਸਹੇਲੀ, ਉਹ ਗਲੀ ਚ ਰਹਿੰਦੀ।
ਮੈਂ ਕਿਹਾ ਤੂੰ ਕੀ ਕਹਿੰਦੇ ਘਰ ਕੀ ਕਹਿੰਦੇ ਸਕੂਲ ਰੋਜ਼ ਜਾਣਾ? ਕਹਿੰਦਾ ਹਾਂ ਮੈਂ ਜਾਣਾ ਮੈਂ। ਚਲ ਗਿਆ, ਚਲ ਗਿਆ, ਚਲ ਗਿਆ।
ਚਲਾ ਗਿਆ ਨੀ ਭੈਣਾ ਰਿਤੂ, ਚਲਾ ਗਿਆ ਨਿਖਿਲ, ਚਲਾ ਗਿਆ ਤੁਰੀ।
ਸੱਚੀ ਮੁੱਚੀ? ਹਾਏ ਨੀ ਹਾਏ,
ਭੇਜਿਆ ਬੱਚੇ ਛੋਟੇ ਭਰਾ ਨੂੰ। ਤੁਹਾਨੂੰ ਕਿੱਦਾਂ ਪਤਾ ਲੱਗਿਆ?
ਬੱਚਾ ਚਲ ਗਿਆ ਮੈਨੂੰ ਛੱਡ ਕੇ। ਮੈਂ ਬੜੀਆਂ ਬਿਹਤਰ ਆਇਆ ਕਿੱਥੇ ਕੁੜੀ ਦੇ ਚੱਕਰਾਂ 'ਚ।
ਮੈਂ
ਅੱਜ ਕੱਲ੍ਹ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਘਟਦੀ ਜਾ ਰਹੀ ਹੈ, ਜਿਸ ਕਰਕੇ ਉਹ ਖੌਫਨਾਕ ਕਦਮ ਚੁੱਕ ਰਹੇ ਨੇ। ਜ਼ਿਆਦਾਤਰ ਟੀਨੇਜਰਸ ਦੇ ਵਿੱਚ ਇਹ ਜ਼ਿਆਦਾ ਸਮੱਸਿਆ ਜਿਹੜੀ ਹੈ ਉਹ ਪਾਈ ਜਾਂਦੀ ਹੈ। ਤਾਂ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ। ਅੰਮ੍ਰਿਤਸਰ ਦੇ ਕਟਰਾ ਖਜ਼ਾਨਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੇ ਇੱਕ ਬੱਚੇ ਦੇ ਵੱਲੋਂ, ਇੱਕ ਵਿਦਿਆਰਥੀ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਗਈ ਹੈ। ਪੂਰਾ ਮਾਮਲਾ ਜੋ ਹੈ ਕੋ- ਅ, ਕਟਰਾ ਖਜ਼ਾਨਾ ਦਾ ਹੈ, ਜਿੱਥੇ ਕਿ ਅ, ਜੋ ਤਸਵੀਰ ਤੁਹਾਨੂੰ ਦਿਖਾ ਰਹੇ ਇਸ ਦਾ ਨਾਮ ਨਿਖਿਲ ਹੈ, ਜਿਹੜਾ ਕਿ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਤੇ ਅਠਾਰਾਂ ਸਾਲ ਦੀ ਮਹਿਜ਼ ਉਮਰ ਸੀਗੀ। ਅ, ਤਾਂ ਇਸ ਤੋਂ ਬਾਅਦ ਅਚਾਨਕ ਅ, ਖੁਦਕੁਸ਼ੀ ਕਰ ਲਈ ਗਈ। ਆਪਣੇ ਘਰੇ ਹੀ ਅ, ਜੋ ਫਾਹਾ ਲੈ ਕੇ ਇਸਨੇ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, ਇਸ ਦੌਰਾਨ ਪਤਾ ਲੱਗਿਆ ਕਿ ਇਸ ਦੇ ਪਿਤਾ ਜੋ ਨੇ ਉਹ ਕਿਸੇ ਕੰਮ ਦੇ ਲਈ ਦਿੱਲੀ ਗਏ ਹੋਏ ਸੀਗੇ, ਮਾਤਾ ਵੀ ਘਰ ਤੋਂ ਬਾਹਰ ਸੀ ਤੇ ਆਪਣੇ ਭਰਾ ਨੂੰ ਇਹ ਕੁਲਚਾ ਲੈਣ ਦੇ ਬਹਾਨੇ ਘਰੋਂ ਅ, ਭੇਜ ਦਿੰਦਾ। ਉਸ ਤੋਂ ਬਾਅਦ ਇਹ ਖੌਫਨਾਕ ਕਦਮ ਚੁੱਕ ਲੈਂਦਾ। ਤਾਂ ਜੋ ਮਾਂ ਦੇ ਵੱਲੋਂ ਅ, ਜੋ ਕਿਹਾ ਗਿਆ, ਉਸ ਦੇ ਮਾਂ ਦਾ ਕਹਿਣਾ ਹੈ ਕਿ ਅ, ਮੇਰੇ ਬੱਚਾ ਜੋ ਹੈ ਸਕੂਲ ਦੇ ਵਿੱਚ ਪੜ੍ਹਦਾ ਸੀ, ਕੁਝ ਮੁੰਡੇ ਤੇ ਇੱਕ ਨਾਲ ਅ, ਕੁੜੀ ਸੀਗੀ, ਜਿਸ ਕਰਕੇ ਪਰੇਸ਼ਾਨ ਸੀਗਾ, ਤੰਗ ਪਰੇਸ਼ਾਨ ਕਰਦੇ ਸੀ। ਇਹ ਮਾਂ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ। ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਇਲਜ਼ਾਮ ਮਾਂ ਦਾ ਕਹਿਣਾ ਹੈ ਕਿ ਕੁੜੀ ਦੇ ਚੱਕਰਾਂ ਦੇ ਵਿੱਚ ਅ, ਉਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਸਕੂਲ ਦੇ ਕੁਝ ਮੁੰਡੇ ਵੀ ਜਿਹੜੇ ਨੇ ਉਹ ਇਸ ਨੂੰ ਤੰਗ ਪਰੇਸ਼ਾਨ ਕਰਦੇ ਸੀ, ਜਿਸ ਤੋਂ ਬਾਅਦ ਉਸਨੇ ਇੱਕ ਖੌਫਨਾਕ ਕਦਮ ਚੁੱਕਿਆ ਹੈ। ਤਾਂ ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਏਗੀ, ਫਿਰ ਜਾ ਕੇ ਪਤਾ ਲੱਗੇਗਾ ਕਿ ਆਖਰ ਮਾਮਲਾ ਕੀ ਹੈ, ਪੂਰਾ ਮਾਜਰਾ ਕੀ ਹੈ। ਪਰ ਮਾਂ ਦੇ ਵੱਲੋਂ ਜ਼ਰੂਰ ਇਲਜ਼ਾਮ ਅ, ਸਕੂਲ ਦੇ ਕੁਝ ਵਿਦਿਆਰਥੀਆਂ ਤੇ ਤੇ ਕੁੜੀ ਦੇ ਉੱਪਰ ਲਾਏ ਗਏ ਨੇ। ਅ, ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ। ਨਿਖਿਲ ਦਾ ਘਰ ਹੈ, ਅਠਾਰਾਂ ਸਾਲ ਦੀ ਉਮਰ ਮਹਿਜ਼, ਤਸਵੀਰ ਵੀ ਤੁਹਾਨੂੰ ਸਾਂਝੀ ਕਰ ਰਹੇ ਹਾਂ। ਅ, ਮਾਫ ਕਰਨਾ, ਅ, ਅਠਾਰਾਂ ਅਠਾਰਾਂ ਸਾਲ ਦੀ ਉਮਰ ਤੇ ਬਾਰ੍ਹਵੀਂ ਕਲਾਸ ਦੇ ਵਿੱਚੋਂ ਪੜ੍ਹਦਾ ਸੀਗਾ, ਅ, ਜਿਸ ਨੇ ਖੌਫਨਾਕ ਕਦਮ ਚੁੱਕਿਆ। ਹਾਲਾਂਕਿ ਜਾਂਚ ਦਾ ਵਿਸ਼ਾ, ਪੁਲਿਸ ਦੇ ਵੱਲੋਂ ਵੀ ਪੜਤਾਲ ਮਾਮਲੇ ਦੀ ਕੀਤੀ ਜਾ ਰਹੀ ਹੈ।
ਮੈਮ, ਕੀ ਨਾਮ ਤੁਹਾਡਾ?
ਨੇਹਾ ਸ਼ਰਮਾ।
ਹਾਂਜੀ ਨੇਹਾ ਜੀ, ਕੀ ਗੱਲ ਹੋਈ ਹੈ?
ਅੱਜ ਮੇਰੇ ਬੇਟੇ, ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਿਹਾ, ਤੇ ਮੈਂ ਘਰ ਆਇਆ, ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ, ਜਾ ਚੱਲਦਾ। ਸਕੂਲ ਗਿਆ ਸੀ ਮੇਰਾ ਬੇਟਾ ਪੰਜ ਛੇ ਦਿਨਾਂ ਬਾਅਦ, ਤੇ ਘਰ ਆਇਆ ਵਾ ਤੇ ਚੁੱਪਚਾਪ ਸੀ, ਥੋੜਾ ਜਿਹਾ ਸੈਡ ਹੈਗਾ ਸੀ, ਉਹਦਾ ਭ- ਬਰ- ਭਰਾ ਦੱਸਣ ਡਿਆ ਵਾ। ਤੇ ਮੁੜ ਕੇ।
ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ, ਕੋਈ ਕੁੜੀ ਹੈਗੀ ਆ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਦੇ ਆ, ਤੇ ਜਿਹੜੀ ਉਹਦੀ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਹੈਗੀ ਆ, ਤੇ ਉਹਨੇ ਵੀ ਉਹਦੀ ਬਹੁਤ ਲੈਣੀ ਧੈਣੀ ਕੀਤੀ ਹੋਈ ਆ। ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ।
ਕੌਣ ਹੈ ਕੁੜੀ, ਕਿੱਥੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹਦਾ?
ਉਹ ਨਹੀਂ ਪਤਾ ਜੇ ਮੈਨੂੰ ਹਜੇ, ਠੀਕ ਹੈ।
ਅੱਛਾ,
ਤੇ ਬਸ ਇੰਨਾ ਮੈਨੂੰ ਪਤਾ ਵਾ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜ੍ਹਦੇ ਵਾ, ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਪਏ ਸੀ ਬਹੁਤ ਜ਼ਿਆਦਾ।
ਕੌਣ ਹੈ, ਨਾਮ ਉਹਨਾਂ ਦਾ ਪਤਾ ਕੁਛ?
ਨ- ਨਾਮ ਨਹੀਂ ਵੀ ਮੈਨੂੰ ਪਤਾ ਜੇ, ਸਕੂਲੋਂ ਪਤਾ ਲੱਗ ਜਾਏਗਾ, ਮੈਂ ਜਾ ਕੇ ਪਤਾ ਕਰਵਾ ਲਾਂਗੀ। ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੌਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਇਸ ਕਰਕੇ।
ਕਿਹੜੀ ਜਗ੍ਹਾ ਹੈ ਤੇ ਕਿੰਨੀ ਉਮਰ ਸੀ ਤੁਹਾਡੇ?
ਮੇਰੇ ਬੇਟੇ ਦੀ ਅਠਾਰਾਂ ਸਾਲ ਉਮਰ ਸੀ, ਉੱਨੀਵਾਂ ਲੱਗਾ ਸੀ ਉਹਨੂੰ। ਮੇਰਾ ਬੇਟਾ ਹੱਸਦਾ ਖੇਡਦਾ ਸੀ, ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ। ਪਤਾ ਨਹੀਂ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ।
ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਫੋਨ?
ਨਹੀਂ, ਕੁਝ ਵੀ ਨਹੀਂ ਮਿਲਿਆ ਸੁਸਾਈਡ। ਫੋਨ ਮਿਲਿਆ, ਫੋਨ ਰੱਖ ਲਏ ਅਸੀਂ, ਫੋਨ ਹੈਗੇ ਆ ਸਾਡੇ ਕੋਲ ਹੀ ਹੈਗੇ ਆ ਫੋਨ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੈਂ ਸਾਫ਼ ਮੰਗਣ ਨਹੀਂ, ਮੇਰੇ ਬੇ- ਜਿੰਨਾ ਜਿੰਨਾ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪਣਾ ਸੁਸਾਈਡ ਕੀਤਾ, ਕੁੜੀ ਪਿੱਛੇ ਅਤੇ ਦੋ ਤਿੰਨ ਮੁੰਡਿਆਂ ਪਿੱਛੇ, ਉਹਨਾਂ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੋਲਡੀ ਪ੍ਰਧਾਨ ਹੈ, ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ।
ਹਾਂਜੀ ਪ੍ਰਧਾਨ ਜੀ, ਕੀ ਗੱਲ ਹੋਈ ਹੈ, ਕਿਹੜਾ ਇਲਾਕਾ ਜੀ?
ਭਾਜੀ, ਇਹ ਗੇਟ ਹਕੀਮਾ ਚੌੜਾ ਬਾਜ਼ਾਰ ਹੈ, ਗਲੀ ਮੋਚੀਆਂ ਵਾਲੀ ਗਲੀ ਹੈ। ਇਹ ਬੱਚਾ ਅੱਜ ਚਾਰ ਪੰਜ ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ ਸਵਾ ਇੱਕ ਵਜੇ ਵਾਪਸ ਘਰ ਆ ਗਿਆ।
ਜੀ, ਕੀ ਗੱਲ ਹੋਈ?
ਇਹਦਾ ਛੋਟਾ ਭਰਾ ਘਰ ਸੀ, ਮੰਮੀ ਆਪਣਾ ਨਰਾਤੇ ਰੱਖੇ ਆ ਤਿੰਨਾਂ ਨੇ, ਦੋਵਾਂ ਭਰਾਵਾਂ ਨੇ ਵੀ ਤੇ ਮਾਂ ਨੇ ਵੀ। ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ ਪੰਜ ਵਜੇ। ਮਾਂ ਬਾਜ਼ਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ ਪੰਦਰਾਂ ਵੀਹ ਮਿੰਟ ਚੈਟਿੰਗ ਤੇ ਲੱਗਾ ਰਿਹਾ, ਪਤਾ ਨਹੀਂ ਮੂੰਹ ਇਹਦਾ ਉਸ ਤਰ੍ਹਾਂ ਜਿਹਾ ਹੋਇਆ ਸੀ ਕੋਈ, ਜਿਵੇਂ ਬੜਾ ਘਬਰਾਇਆ ਹੋਇਆ। ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ। ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ। ਕੁਲਚਾ ਲੈ ਕੇ ਵਾਪਸ ਆਇਆ, ਪੰਦਰਾਂ ਵੀਹ ਮਿੰਟ ਲੱਗੇ, ਅੱਧਾ ਘੰਟਾ, ਤੇ ਉਹਨੇ ਬੂਹਾ ਖੜਕਾਇਆ ਆ ਕੇ ਤੇ ਬੂਹਾ ਅੰਦਰੋਂ ਬੰਦ ਕੀਤਾ ਹੋਇਆ ਸੀ। ਉਹਨੇ ਥੋੜਾ ਝੀ ਥਾਣੀ ਦੇਖਿਆ ਕਿ ਸੌਂ ਤੇ ਨਹੀਂ ਗਿਆ ਕਿਤੇ। ਝੀ ਥਾਣੀ ਦੇਖਿਆ ਜਦੋਂ ਤੇ ਇਹਨੇ ਫ- ਆਤਮ ਹੱਤਿਆ ਕੀਤੀ, ਫਾਂਸੀ ਲਟਕਿਆ ਸੀ ਚੁੰਨੀ ਦੇ ਨਾਲ।
ਕੀ ਨਾਮ ਹੈ?
ਉਹ ਨਿਖਿਲ ਸ਼ਰਮਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਜੀ, ਅਸੀਂ ਤੋੜ ਕੇ ਦੁਬਾਰਾ ਬੂਹੇ ਦੇ ਮੁੰਡਿਆਂ ਨੂੰ ਥੱਲੇ ਲਾਇਆ, ਉਹਨੂੰ ਥੋੜੇ ਥੋੜੇ ਸਾਹ ਪ੍ਰਾਣ ਹੈਗੇ ਸੀ। ਅਸੀਂ ਦੁਬਾਰਾ ਥੱਲੇ ਲਾ ਕੇ ਮਾਹਿੰਦ ਦੇ ਹਸਪੀਟਲ ਲੈ ਗਏ, ਪਰ ਉਹਨਾਂ ਚਿਰ ਨੂੰ ਮੁੰਡਾ ਮਰ ਗਿਆ। ਔਰ ਅਸੀਂ ਪੁਲਿਸ ਨੂੰ ਇੰਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈਗਾ, ਜਿਹਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆਂ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਸ ਮਾਂ ਨੂੰ ਇਨਸਾਫ ਮਿਲ ਜਾਵੇ, ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ, ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ ਅਤੇ ਅਠਾਰਾਂ ਸਾਲ ਦਾ ਵਿਚਾਰੇ ਨੂੰ ਕੀਤਾ, ਉੱਨੀਵਾਂ ਸਾਲ ਲੱਗਾ ਸੀ, ਅਜੇ ਪੂਰਾ ਵੀ ਨਹੀਂ ਹੋਇਆ, ਅਠਾਰਾਂ ਸਾਲਾਂ ਦਾ ਪੂਰਾ ਹੋਇਆ ਸੀ ਅਜੇ, ਅਜੇ ਦੋ ਮਹੀਨਿਆਂ ਬਾਅਦ ਜਨਮ ਦਿਨ ਸੀ ਉਹਦਾ। ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਦਹਿਸ਼ਤ ਪਾਈ, ਇਹੋ ਜਿਹਾ ਧਮਕਾਇਆ ਉਹਨੂੰ, ਪਤਾ ਨਹੀਂ ਉਹਨੂੰ ਕੀ ਕੁਛ ਕਹਿ ਤਾ ਜਿਹੜਾ ਉਹ ਸੁਸਾਈਡ ਕਰ ਗਿਆ। ਉਹ ਮਰਨ ਵਾਲਾ ਬੱਚਾ ਨਹੀਂ ਸੀ, ਸਤਾਨਵੇਂ ਅਠਾਨਵੇਂ ਪਰਸੈਂਟ ਨੰਬਰ ਲੈ ਕੇ ਆਂਦਾ ਸੀ, ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ, ਔਰ ਸਕੂਲ ਦੇ ਵਿੱਚ ਸਭ ਤੋਂ ਨੰਬਰ ਵਨ ਤੇ ਬੱਚਾ। ਮੈਡਮਾਂ ਨੇ ਫੀਸਾਂ ਵੀ ਉਹਦੀਆਂ ਘਟਾ ਦਿੱਤੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ। ਤੇ ਮਾਂ ਉਹਦੀ ਨੇ ਪਲੱਸ ਟੂ ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਸ਼ਾਂ ਸਾਰੀਆਂ ਖਤਮ ਹੋ ਗਈਆਂ, ਵਿਚਾਰੀ ਦੀ ਦੁਨੀਆ ਲੁੱਟੀ ਗਈ ਹੈ। ਇਹ ਦੋਸ਼ੀ ਉਹਤੇ ਪੁਲਿਸ ਪਰਚਾ ਤੁਰੰਤ ਕਰੇ। ਓਨਾ ਚਿਰ ਅਸੀਂ ਬੋਡੀ ਨੂੰ ਅਗਨੀ ਭੇਂਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ, ਉਹ ਨਾਂ ਦੇ ਦਿਆਂਗੇ ਪੁਲਿਸ ਨੂੰ ਸਵੇਰੇ, ਉਹਨਾਂ ਦੇ ਤੁਰੰਤ ਪਰਚਾ ਦੇਵੇ। ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟਮਾਰਟਮ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ, ਉਹ ਥਾਣੇ ਦਾ ਘਿਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ।
ਉਹਨਾਂ ਦੀ ਰਿਕਾਰਡਿੰਗ ਆ ਗਿਆ।
ਸੁਸਾਈਡ ਹੋਇਆ ਸੀ ਇੱਕ ਰਾਤ ਰਾਤ ਸੁਸਾਈਡ ਹੋਇਆ ਇਹ ਕੀ ਕੀ ਮੈਟਰ ਹੈ?
ਇਹਦਾ ਜਿਹੜਾ ਸੁਸਾਈਡ ਨੇ ਮੁੰਡੇ ਨੇ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਨੇ ਸੁਸਾਈਡ ਕਰ ਲਿਆ। ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਚਰੀ 'ਚ ਰਖਾਤੀ ਆ। ਲੜਕੀ ਦੀ ਮਾਂ ਨੇ ਬਿਆਨ ਦਿੱਤਾ ਸੀ ਵੀ ਜਿਹਦੇ ਪਿਤਾ ਦਿੱਲੀ ਗਏ ਆ, ਅੱਜ ਹੀ ਗਏ ਆ ਦਿੱਲੀ, ਚਾਰ ਦਿਨ ਰਹਿ ਗਏ। ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ, ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਉਹ ਆ ਗਏ ਨੇ, ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੈ ਕੇ ਆਏ, ਉਹ ਮੈਨੂੰ ਰਾਤੀ ਕਹਿੰਦੇ ਵੀ ਆ ਗਏ ਇੱਥੇ। ਉਹ ਜਦੋਂ ਆ ਜਾਣਗੇ, ਉਹਨਾਂ ਨੂੰ ਨਾਲ ਲੈ ਕੇ ਤੇ ਫਿਰ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਨਾਮ ਮੁੰਡੇ ਦਾ ਕੋਈ?
ਮੁੰਡੇ ਦਾ ਨਾਮ ਆ ਨਿਖਲ।
ਜੀ, ਕੀ ਉਹ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ?
ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮਿਲਿਆ।
ਕੁਝ ਬਰਾਮਦ ਹੋਇਆ? ਮੋਬਾਈਲ ਬਰਾਮਦ ਹੋਏ ਹੋਣ?
ਮੋਬਾਈਲ ਇਹਦੇ ਬਰਾਮਦ ਜਿਹੜੇ ਹੈਗੇ ਸੀ, ਉਹ ਅਸੀਂ ਕਬਜ਼ੇ 'ਚ ਲੈ ਲਿਆ।
ਜੀ।
ਉਹਦੀ ਸਾਰੀ ਖੋਲਾਂਗੇ, ਉਹਦੇ 'ਚ ਪਤਾ ਲੱਗੂਗਾ ਵੀ ਕੀ ਗੱਲਬਾਤ ਹੈ।
ਜੀ। ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਤੱਕ?
ਇਹ ਹੁਣ ਆਉਂਦੇ ਪਏ, ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।